ਸਾਰੇ ਲੋਕ ਜਿਨ੍ਹਾਂ ਦੀ ਨੀਂਦ ਸਵੇਰੇ 3 ਵਜੇ ਤੋਂ 5 ਵਜੇ ਦੇ ਵਿਚਕਾਰ ਪਿਸ਼ਾਬ ਜਾਣ ਕਾਰਨ ਖੁੱਲ੍ਹਦੀ ਹੈ, ਇਸ ਰਹੱਸ ਨੂੰ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਨਮਸਕਾਰ ਦੋਸਤੋ, ਤੁਹਾਡਾ ਸਭ ਦਾ ਦਿਲੋਂ ਸਵਾਗਤ ਹੈ। ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਰਾਤ ਦਾ ਗੂੜ੍ਹਾ ਸਨਾਟਾ, ਚਾਰੇ ਪਾਸੇ ਸ਼ਾਂਤੀ, ਤੁਸੀਂ ਗੂੜ੍ਹੀ ਨੀਂਦ ਵਿੱਚ ਹੋ। ਸਾਰੇ ਦਿਨ ਦੀ ਥਕਾਵਟ ਤੋਂ ਬਾਅਦ ਤੁਹਾਡਾ ਸਰੀਰ ਅਤੇ ਮਨ ਆਰਾਮ ਕਰ ਰਿਹਾ ਹੈ ਅਤੇ ਤਦ ਅਚਾਨਕ ਤੁਹਾਡੀ ਨੀਂਦ ਟੁੱਟ ਜਾਂਦੀ ਹੈ। ਤੁਸੀਂ ਅੱਖਾਂ ਮਲਦੇ ਹੋਏ ਉੱਠਦੇ ਹੋ। ਤੁਹਾਨੂੰ ਇੱਕ ਅਣਜਾਣੀ ਜਿਹੀ ਬੇਚੈਨੀ ਮਹਿਸੂਸ ਹੁੰਦੀ ਹੈ। ਤੁਸੀਂ ਸਮਾਂ ਵੇਖਦੇ ਹੋ ਅਤੇ ਹਰ ਵਾਰ ਵਾਂਗ ਘੜੀ ਦੀਆਂ ਸੂਈਆਂ ਰਾਤ ਦੇ 3 ਤੋਂ 5 ਵਜੇ ਦੇ ਵਿਚਕਾਰ ਦਾ ਕੋਈ ਸਮਾਂ ਦੱਸ ਰਹੀਆਂ ਹੋਣ ਅਤੇ ਤੁਹਾਡੀ ਨੀਂਦ ਟੁੱਟਣ ਦਾ ਕਾਰਨ ਹੁੰਦਾ ਹੈ ਪਿਸ਼ਾਬ ਜਾਣ ਦੀ ਤੀਬਰ ਇੱਛਾ। ਤੁਹਾਡੇ ਵਿੱਚੋਂ ਕਿੰਨੇ ਹੀ ਲੋਕ ਹਨ ਜੋ ਹਰ ਰਾਤ ਇਸ ਅਨੁਭਵ ਵਿੱਚੋਂ ਲੰਘਦੇ ਹਨ। ਸ਼ਾਇਦ ਤੁਸੀਂ ਇਸ ਨੂੰ ਇੱਕ ਆਮ ਸਰੀਰਕ ਕਿਰਿਆ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਰਾਤ ਨੂੰ ਜ਼ਿਆਦਾ ਪਾਣੀ ਪੀ ਲਿਆ ਹੋਵੇਗਾ ਜਾਂ ਹੋ ਸਕਦਾ ਹੈ ਕਿ ਇਹ ਵੱਧਦੀ ਉਮਰ ਦਾ ਸੰਕੇਤ ਹੋਵੇ। ਪਰ ਕੀ ਤੁਸੀਂ ਕਦੇ ਇੱਕ ਪਲ ਰੁਕ ਕੇ ਸੋਚਿਆ ਹੈ ਕਿ ਆਖਰ ਕਿਉਂ ਹਰ ਵਾਰ ਤੁਹਾਡੀ ਨੀਂਦ ਇੱਕੋ ਨਿਸ਼ਚਿਤ ਸਮੇਂ ਤੇ, ਯਾਨੀ 3 ਤੋਂ 5 ਦੇ ਵਿਚਕਾਰ ਹੀ ਟੁੱਟਦੀ ਹੈ? ਕਿਉਂ ਨਹੀਂ ਇਹ ਰਾਤ ਦੇ 12 ਵਜੇ ਹੁੰਦਾ ਜਾਂ ਸਵੇਰੇ 6 ਵਜੇ? ਅੱਜ ਅਸੀਂ ਜਿਸ ਰਹੱਸ ਤੋਂ ਪਰਦਾ ਚੁੱਕਣ ਜਾ ਰਹੇ ਹਾਂ, ਉਸ ਨੂੰ ਜਾਣ ਕੇ ਸ਼ਾਇਦ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਹ ਕੋਈ ਸਧਾਰਨ ਘਟਨਾ ਨਹੀਂ, ਬਲਕਿ ਇਹ ਬ੍ਰਹਿਮੰਡ ਦੀਆਂ ਦਿਵੀਆਂ ਸ਼ਕਤੀਆਂ ਦਾ ਇੱਕ ਗੂੜ੍ਹਾ ਅਤੇ ਰਹੱਸਮਈ ਸੰਕੇਤ ਹੈ, ਜੋ ਸਿੱਧੇ ਤੁਹਾਨੂੰ ਭੇਜਿਆ ਜਾ ਰਿਹਾ ਹੈ। ਇਹ ਇੱਕ ਅਜਿਹੀ ਪੁਕਾਰ ਹੈ ਜਿਸ ਨੂੰ ਤੁਸੀਂ ਹੁਣ ਤੱਕ ਅਣਸੁਣਿਆ ਕਰਦੇ ਆ ਰਹੇ ਹੋ। ਤਾਂ ਆਪਣੀਆਂ ਸਾਹਾਂ ਨੂੰ ਰੋਕ ਕੇ ਬੈਠੋ, ਕਿਉਂਕਿ ਅੱਜ ਤੁਸੀਂ ਜਾਣੋਗੇ ਕਿ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਪਿਸ਼ਾਬ ਲਈ ਤੁਹਾਡੀ ਨੀਂਦ ਦਾ ਖੁੱਲ੍ਹਣਾ ਤੁਹਾਡੇ ਜੀਵਨ ਨੂੰ ਬਦਲਣ ਵਾਲਾ ਇੱਕ ਅਦਭੁਤ ਰਹੱਸ ਹੈ।
ਇਹ ਤੁਹਾਡੇ ਪ੍ਰਾਰਬਧ, ਤੁਹਾਡੇ ਭਵਿੱਖ ਅਤੇ ਤੁਹਾਡੀ ਆਤਮਾ ਨਾਲ ਜੁੜਿਆ ਇੱਕ ਅਜਿਹਾ ਸੱਚ ਹੈ ਜਿਸ ਨੂੰ ਜਾਣਨ ਤੋਂ ਬਾਅਦ ਤੁਸੀਂ ਦੁਬਾਰਾ ਕਦੀ ਵੀ ਇਸ ਘਟਨਾ ਨੂੰ ਸਧਾਰਨ ਨਹੀਂ ਸਮਝ ਸਕੋਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਬੇਨਤੀ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਵੇਖਣਾ, ਬਿਲਕੁਲ ਵੀ ਮਿਸ ਨਾ ਕਰਿਓ, ਕਿਉਂਕਿ ਇਹ ਜਾਣਕਾਰੀ ਬਹੁਤ ਹੀ ਅਨਮੋਲ ਹੈ ਅਤੇ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝੀ ਜ਼ਰੂਰ ਕਰ ਦੇਣਾ ਤਾਂ ਜੋ ਦੂਜਿਆਂ ਦਾ ਵੀ ਭਲਾ ਹੋ ਸਕੇ। ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਦੋਸਤੋ, ਵੇਖੋ, ਗੱਲ ਇਹ ਹੈ ਕਿ ਸਾਡਾ ਕੰਮ ਤਾਂ ਸਲਾਹ ਦੇਣ ਦਾ ਹੈ, ਅਸੀਂ ਤਾਂ ਸਿਰਫ ਸਲਾਹ ਹੀ ਦੇ ਸਕਦੇ ਹਾਂ। ਹੁਣ ਤੁਸੀਂ ਇਸ ਨੂੰ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਮਰਜ਼ੀ। ਪਰ ਦੋਸਤੋ, ਇੱਕ ਗੱਲ ਜ਼ਰੂਰ ਕਰਾਂਗੇ ਕਿ ਜੇ ਤੁਸੀਂ ਮੰਨ ਲਿਆ ਤਾਂ ਤੁਹਾਡਾ ਬੇੜਾ ਪਾਰ ਹੋ ਜਾਵੇਗਾ। ਇਸ ਵੀਡੀਓ ਨੂੰ ਅੰਤ ਤੱਕ ਵੇਖਣ ਤੋਂ ਬਾਅਦ ਤੁਹਾਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅੱਗੇ ਤੁਹਾਡੀ ਮਰਜ਼ੀ, ਤੁਸੀਂ ਖੁਦ ਹੀ ਇੰਨੇ ਸਮਝਦਾਰ ਹੋ। ਪਿਆਰੇ ਦੋਸਤੋ, ਇਸ ਵੀਡੀਓ ਵਿੱਚ ਅਸੀਂ ਜ਼ਿਆਦਾ ਬਕਵਾਸ ਨਾ ਕਰਦੀ ਹੋਈ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਡੇ ਪੁਰਾਣੇ ਹਿੰਦੂ ਧਰਮ ਗ੍ਰੰਥਾਂ, ਵੇਦਾਂ ਅਤੇ ਪੁਰਾਣਾਂ ਵਿੱਚ ਸਮੇਂ ਨੂੰ ਸਿਰਫ ਘੜੀ ਦੀ ਟਿਕ-ਟਿਕ ਹੀ ਨਹੀਂ ਮੰਨਿਆ ਗਿਆ। ਸਮੇਂ ਨੂੰ ਇੱਕ ਜੀਵਤ ਊਰਜਾ, ਇੱਕ ਜੀਵਤ ਸ਼ਕਤੀ ਦੇ ਰੂਪ ਵਿੱਚ ਵੇਖਿਆ ਗਿਆ ਹੈ। 24 ਘੰਟਿਆਂ ਦੇ ਹਰ ਪ੍ਰਹਾਰ ਦਾ ਆਪਣਾ ਇੱਕ ਵਿਸ਼ੇਸ਼ ਗੁਣ, ਇੱਕ ਵਿਸ਼ੇਸ਼ ਮਹੱਤਵ ਹੁੰਦਾ ਹੈ ਅਤੇ ਇਹਨਾਂ ਸਾਰੇ ਪ੍ਰਹਾਰਾਂ ਵਿੱਚੋਂ ਜੋ ਸਭ ਤੋਂ ਸ਼ਕਤੀਸ਼ਾਲੀ, ਸਭ ਤੋਂ ਰਹੱਸਮਈ ਅਤੇ ਸਭ ਤੋਂ ਪਵਿੱਤਰ ਸਮਾਂ ਮੰਨਿਆ ਗਿਆ ਹੈ, ਉਹ ਹੈ ਬ੍ਰਹਮ ਮਹੂਰਤ, ਯਾਨੀ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਦਾ ਸਮਾਂ। ਬ੍ਰਹਮ ਮਹੂਰਤ ਇਹ ਨਾਮ ਹੀ ਆਪਣੇ ਆਪ ਵਿੱਚ ਇਸ ਦਾ ਅਰਥ ਸਮੇਟੇ ਹੋਏ ਹਨ। ਬ੍ਰਹਮ ਦਾ ਅਰਥ ਹੈ ਨਿਰਮਾਤਾ ਜਾਂ ਪਰਮਾਤਮਾ ਅਤੇ ਮਹੂਰਤ ਦਾ ਅਰਥ ਹੈ ਸਮਾਂ, ਯਾਨੀ ਇਹ ਸਵੈ ਪਰਮਾਤਮਾ ਦਾ ਸਮਾਂ। ਇਹ ਉਹ ਸਮਾਂ ਹੈ ਜਦੋਂ ਸ੍ਰਿਸ਼ਟੀ ਦਾ ਨਿਰਮਾਣ ਕਰਨ ਵਾਲੀ ਊਰਜਾ ਆਪਣੀ ਸਿਖਰ ਤੇ ਹੁੰਦੀ ਹੈ। ਇਹ ਉਹ ਸਮਾਂ ਹੈ ਜਦੋਂ ਰਾਤ ਦਾ ਹੰਕਾਰ ਖਤਮ ਹੋ ਰਿਹਾ ਹੈ ਅਤੇ ਇਸ ਦਿਨ ਦਾ ਪ੍ਰਕਾਸ਼ ਆਉਣ ਦੀ ਤਿਆਰੀ ਕਰ ਰਿਹਾ ਹੈ। ਇਹ ਸੰਧੀ ਕਾਲ ਹੈ, ਇੱਕ ਅਜਿਹਾ ਜਾਦੂਈ ਪਲ ਜਦੋਂ ਨਾ ਪੂਰੀ ਰਾਤ ਹੁੰਦੀ ਹੈ ਅਤੇ ਨਾ ਹੀ ਪੂਰਾ ਦਿਨ। ਇਸੀ ਪਵਿੱਤਰ ਵੇਲੇ ਸਾਰੇ ਦੇਵੀ ਦੇਵਤੇ, ਰਿਸ਼ੀ ਮੁਨੀ ਅਤੇ ਸਿੱਧ ਆਤਮਾਵਾਂ ਸੂਖਮ ਰੂਪ ਵਿੱਚ ਧਰਤੀ ਤੇ ਵਿਚਰਦੇ ਹਨ। ਇਸ ਸਮੇਂ ਬ੍ਰਹਿਮੰਡ ਦੀਆਂ ਸਾਰੀਆਂ ਸਕਾਰਾਤਮਕ ਊਰਜਾਵਾਂ ਧਰਤੀ ਦੇ ਸਭ ਤੋਂ ਨੇੜੇ ਹੁੰਦੀਆਂ ਹਨ।
ਵਾਤਾਵਰਣ ਵਿੱਚ ਇੱਕ ਅਦਭੁਤ ਸ਼ਾਂਤੀ ਅਤੇ ਇੱਕ ਅਕਥਨੀ ਪਵਿੱਤਰਤਾ, ਇੱਕ ਗੂੜ੍ਹੀ ਵਿਦਿਆਲਾ ਘੁਲੀ ਹੁੰਦੀ ਹੈ। ਇਸ ਸਮੇਂ ਸਤਵ ਗੁਣ ਆਪਣੇ ਸਿਖਰ ਤੇ ਹੁੰਦਾ ਹੈ। ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਇਸ ਸਮੇਂ ਦੀਆਂ ਹਵਾ ਵਿੱਚ ਵੀ ਇੱਕ ਵੱਖਰੀ ਜਿਹੀ ਤਾਜ਼ਗੀ ਅਤੇ ਸੀਤਲਤਾ ਹੁੰਦੀ ਹੈ। ਪੰਛੀਆਂ ਦਾ ਕਲਵਰ ਵੀ ਇਸ ਸਮੇਂ ਤੋਂ ਬਾਅਦ ਸ਼ੁਰੂ ਹੁੰਦਾ ਹੈ, ਮਾਨੋ ਉਹ ਵੀ ਇਸ ਦਿਵਿਆ ਦਾ ਵੇਲੇ ਦਾ ਸਵਾਗਤ ਕਰ ਰਹੇ ਹੋਣ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸਭ ਤਾਂ ਤੁਹਾਡੀ ਨੀਂਦ ਟੁੱਟਣ ਅਤੇ ਪਿਸ਼ਾਬ ਜਾਣ ਨਾਲ ਹੀ ਸੰਬੰਧ ਹੈ। ਸੰਬੰਧ ਬਹੁਤ ਗੂੜ੍ਹਾ ਹੈ, ਇੰਨਾ ਗੂੜ੍ਹਾ ਹੈ ਕਿ ਤੁਹਾਡੀ ਕਲਪਨਾ ਤੋਂ ਵੀ ਪਰੇ ਹੈ। ਜਦੋਂ ਬ੍ਰਹਿਮੰਡ ਇਸ ਸਰਵ ਉੱਚ ਊਰਜਾ ਵਿੱਚ ਦਿਵਿਆ ਸ਼ਕਤੀ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੀ ਹੈ, ਤੁਹਾਨੂੰ ਕੋਈ ਸੁਨੇਹਾ ਦੇਣਾ ਚਾਹੁੰਦੀ ਹੈ, ਤਾਂ ਉਹ ਕੋਈ ਸਿੱਧਾ ਮਾਧਿਅਮ ਨਹੀਂ। ਇਹ ਤੁਹਾਨੂੰ ਜਗਾਉਣ ਲਈ, ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾਉਣ ਲਈ ਤੁਹਾਡੇ ਹੀ ਸਰੀਰ ਨੂੰ ਮਾਧਿਅਮ ਬਣਾਉਂਦੀ ਹੈ। ਤੁਹਾਡੇ ਸਰੀਰ ਵਿੱਚ ਪਿਸ਼ਾਬ ਦੀ ਤੀਬਰ ਇੱਛਾ ਪੈਦਾ ਕਰਨਾ ਉਹ ਦਿਵਿਆ ਸ਼ਕਤੀ ਲਈ ਤੁਹਾਨੂੰ ਗੂੜ੍ਹੀ ਨੀਂਦ ਵਿੱਚੋਂ ਜਗਾਉਣ ਦਾ ਸਭ ਤੋਂ ਸਰਲ ਅਤੇ ਕੁਦਰਤੀ ਤਰੀਕਾ ਹੈ। ਇਹ ਕੋਈ ਰੋਗ ਨਹੀਂ ਹੈ, ਇਹ ਕੋਈ ਸਮੱਸਿਆ ਨਹੀਂ ਹੈ, ਇਹ ਇੱਕ ਦਿਵਿਆ ਅਲਾਰਮ ਕਲਾਕ ਹੈ, ਇੱਕ ਦਇਆ ਘੰਟੀ ਹੈ ਜੋ ਤੁਹਾਨੂੰ ਇਹ ਦੱਸਣ ਲਈ ਵੱਜ ਰਹੀ ਹੈ ਕਿ ਉੱਠੋ, ਜਾਗੋ, ਮੈਂ ਤੁਹਾਡੇ ਨੂੰ ਨਾਲ ਕੁਝ ਕਹਿਣਾ ਚਾਹੁੰਦੀ ਹਾਂ, ਜਿਸ ਨੂੰ ਤੁਸੀਂ ਸਿਰਫ ਇੱਕ ਸਰੀਰਕ ਜ਼ਰੂਰਤ ਸਮਝ ਕੇ ਸ਼ੌਚਾਲਿਆ ਜਾ ਕੇ ਵਾਪਸ ਸੌਂ ਜਾਂਦੇ ਹੋ। ਉਹ ਅਸਲ ਵਿੱਚ ਇੱਕ ਸੁਨਹਿਰੀ ਮੌਕਾ ਹੈ ਜਿਸ ਨੂੰ ਤੁਸੀਂ ਹਰ ਰਾਤ ਗਵਾ ਰਹੇ ਹੋ। ਇਹ ਇੱਕ ਮੁਲਾਕਾਤ ਦਾ ਸਮਾਂ ਹੈ ਜੋ ਪਰਮਾਤਮਾ ਨੇ ਤੁਹਾਡੇ ਲਈ ਤੈਅ ਕੀਤਾ ਹੈ ਅਤੇ ਤੁਸੀਂ ਉਸ ਮੁਲਾਕਾਤ ਨੂੰ ਅਣਜਾਣੇ ਵਿੱਚ ਠੁਕਰਾ ਕੇ ਵਾਪਸ ਆਪਣੀ ਨੀਂਦ ਦੀ ਦੁਨੀਆ ਵਿੱਚ ਪਰਤ ਜਾਂਦੇ ਹੋ। ਹੁਣ ਸਵਾਲ ਇਹ ਉੱਠਦਾ ਹੈ ਕਿ ਬ੍ਰਹਿਮੰਡ ਦੀ ਸ਼ਕਤੀ ਆਖਰ ਤੁਹਾਡੇ ਨਾਲ ਹੀ ਕਿਉਂ ਸੰਪਰਕ ਕਰਨਾ ਚਾਹੁੰਦੀ ਹੈ? ਲੱਖਾਂ ਕਰੋੜਾਂ ਲੋਕ ਸੌਂ ਰਹੇ ਹਨ, ਪਰ ਇਹ ਸੰਕੇਤ ਸਿਰਫ ਤੁਹਾਨੂੰ ਹੀ ਕਿਉਂ ਮਿਲ ਰਿਹਾ ਹੈ? ਇਸ ਦਾ ਜਵਾਬ ਤੁਹਾਡੇ ਅੰਦਰ ਤੁਹਾਡੀ ਆਤਮਾ ਦੀ ਯਾਤਰਾ ਵਿੱਚ ਛੁਪਿਆ ਹੈ। ਪਹਿਲਾ ਤਾਂ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਹਾਡੀ ਆਤਮਾ ਜਾਗਰਤ ਹੋਣ ਦੀ ਕਗਾਰ ਤੇ ਹੈ। ਤੁਹਾਡੇ ਇਸ ਜਨਮ ਤੇ ਜਾਂ ਪਿਛਲੇ ਜਨਮਾਂ ਦੇ ਪੁੰਨਿਆਂ ਦੇ ਕਰਮ, ਤੁਹਾਡੀ ਸਾਧਨਾ, ਤੁਹਾਡੀਆਂ ਪ੍ਰਾਰਥਨਾਵਾਂ ਹੁਣ ਫਲ ਰਹੀਆਂ ਹਨ। ਤੁਹਾਡੀ ਚੇਤਨਾ ਦਾ ਪੱਧਰ ਹੁਣ ਉਸ ਮੁਕਾਮ ਤੇ ਪਹੁੰਚ ਰਿਹਾ ਹੈ ਜਿੱਥੇ ਦਿਵਿਆ ਸ਼ਕਤੀਆਂ ਤੁਹਾਡੇ ਨਾਲ ਸਿੱਧਾ ਸੰਬੰਧ ਸਥਾਪਿਤ ਕਰ ਸਕਦੀਆਂ ਹਨ। ਤੁਸੀਂ ਉਹਨਾਂ ਚੁਣਿੰਦਾ ਆਤਮਾਵਾਂ ਵਿੱਚੋਂ ਇੱਕ ਹੋ ਜਿਨ੍ਹਾਂ ਨੂੰ ਬ੍ਰਹਿਮੰਡ ਆਪਣੀ ਅਗਲੀ ਯਾਤਰਾ ਲਈ ਤਿਆਰ ਕਰ ਰਿਹਾ ਹੈ।
ਤੁਹਾਡੀ ਨੀਂਦ ਦਾ ਇਸ ਤਰ੍ਹਾਂ ਖੁੱਲ੍ਹਣਾ ਇਸ ਗੱਲ ਦਾ ਸਬੂਤ ਹੈ ਕਿ ਤੁਹਾਡੇ ਅੰਦਰ ਅਧਿਆਤਮਕ ਊਰਜਾ ਦਾ ਪ੍ਰਵਾਹ ਵਧ ਰਿਹਾ ਹੈ, ਕਿ ਤੁਹਾਡੇ ਅੰਦਰ ਅਧਿਆਤਮਕ ਊਰਜਾ ਦਾ ਪ੍ਰਵਾਹ ਵਧ ਰਿਹਾ ਹੈ। ਤੁਹਾਡੀ ਆਤਮਾ ਹੁਣ ਸੰਸਾਰਕ ਨੀਂਦ ਤੋਂ ਜਾਗ ਕੇ ਪਰਮਾਤਮਾ ਦੀ ਚੇਤਨਾ ਵਿੱਚ ਜਾਗਣਾ ਚਾਹੁੰਦੀ ਹੈ ਅਤੇ ਪਿਸ਼ਾਬ ਦੀ ਇੱਛਾ ਤਾਂ ਸਿਰਫ ਇੱਕ ਬਹਾਨਾ ਹੈ। ਇਸ ਦਾ ਮਕਸਦ ਤਾਂ ਤੁਹਾਨੂੰ ਉਸ ਬ੍ਰਹਮ ਮਹੂਰਤ ਵਿੱਚ ਜਗਾ ਕੇ ਉਸ ਬ੍ਰਹਿਮੰਡੀ ਊਰਜਾ ਨਾਲ ਜੋੜਨਾ ਹੈ। ਦੂਜਾ ਮਹੱਤਵਪੂਰਨ ਕਾਰਨ ਤੁਹਾਡੇ ਪਿੱਤਰਾਂ ਯਾਨੀ ਤੁਹਾਡੇ ਪੁਰਖਿਆਂ ਨਾਲ ਜੁੜਿਆ ਹੈ। ਹਿੰਦੂ ਧਰਮ ਵਿੱਚ ਪਿੱਤਰਾਂ ਦਾ ਸਥਾਨ ਦੇਵਤਿਆਂ ਦੇ ਸਮਾਨ ਹੀ ਮੰਨਿਆ ਗਿਆ ਹੈ। ਉਹ ਸੂਖਮ ਲੋਕ ਵਿੱਚ ਰਹਿੰਦੇ ਹੋਏ ਵੀ ਆਪਣੇ ਪਰਿਵਾਰ ਨਾਲ ਜੁੜੇ ਰਹਿੰਦੇ ਹਨ। ਬ੍ਰਹਮ ਮਹੂਰਤ ਉਹ ਸਮਾਂ ਹੁੰਦਾ ਹੈ ਜਦੋਂ ਸਥੂਲ ਜਗਤ ਅਤੇ ਸੂਖਮ ਜਗਤ ਦੇ ਵਿਚਕਾਰ ਦਾ ਪਰਦਾ ਸਭ ਤੋਂ ਪਤਲਾ ਹੋ ਜਾਂਦਾ ਹੈ। ਇਸੀ ਸਮੇਂ ਸਾਡੇ ਪੁਰਖੇ ਸਾਡੇ ਨਾਲ ਸਭ ਤੋਂ ਆਸਾਨੀ ਨਾਲ ਸੰਪਰਕ ਸਾਧ ਸਕਦੇ ਹਨ। ਜੇ ਤੁਹਾਡੀ ਨੀਂਦ ਨਿਯਮਤ ਤੌਰ ਤੇ 3 ਤੋਂ 5 ਦੇ ਵਿਚਕਾਰ ਖੁੱਲ੍ਹ ਰਹੀ ਹੈ, ਤਾਂ ਇਹ ਇੱਕ ਬਹੁਤ ਵੱਡਾ ਸੰਕੇਤ ਹੈ। ਇਹ ਤੁਹਾਡੇ ਪੁਰਖੇ ਤੁਹਾਡੇ ਨਾਲ ਕੁਝ ਕਹਿਣਾ ਚਾਹੁੰਦੇ ਹਨ। ਹੋ ਸਕਦਾ ਹੈ ਕਿ ਉਹ ਕਿਸੇ ਗੱਲ ਤੋਂ ਦੁਖੀ ਹੋਣ ਅਤੇ ਤੁਹਾਡੇ ਤੋਂ ਆਪਣੀ ਸ਼ਾਂਤੀ ਲਈ ਪ੍ਰਾਰਥਨਾ ਜਾਂ ਕਿਸੇ ਕਰਮ ਦੀ ਉਮੀਦ ਕਰ ਰਹੇ ਹੋਣ। ਹੋ ਸਕਦਾ ਹੈ ਕਿ ਉਹ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਕਿਸੇ ਵੱਡੀ ਖੁਸ਼ੀ ਦਾ ਸੰਕੇਤ ਦੇ ਰਹੇ ਹੋਣ ਜਾਂ ਕਿਸੇ ਆਉਣ ਵਾਲੇ ਸੰਕਟ ਤੋਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹੋਣ, ਜਾਂ ਸ਼ਾਇਦ ਉਹ ਸਿਰਫ ਤੁਹਾਨੂੰ ਆਪਣਾ ਸਨੇਹ ਅਤੇ ਆਸ਼ੀਰਵਾਦ ਦੇਣਾ ਚਾਹੁੰਦੇ ਹੋਣ। ਉਹ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦੇ ਹਨ ਕਿ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇਕੱਲੇ ਨਹੀਂ ਹੋ। ਜਦੋਂ ਤੁਸੀਂ ਉੱਠ ਕੇ ਸ਼ੌਚਾਲਿਆ ਜਾਂਦੇ ਹੋ, ਉਸ ਸਮੇਂ ਉਹ ਤੁਹਾਡੇ ਸਭ ਤੋਂ ਨੇੜੇ ਹੁੰਦੇ ਹਨ, ਤੁਹਾਨੂੰ ਵੇਖ ਰਹੇ ਹੁੰਦੇ ਹਨ। ਤੁਹਾਡਾ ਹਰ ਰਾਤ ਇੰਜ ਜਾਗਣਾ ਤੁਹਾਡੇ ਅਤੇ ਤੁਹਾਡੇ ਪਿੱਤਰਾਂ ਦੇ ਵਿਚਕਾਰ ਇੱਕ ਸੇਤੂ ਦਾ ਕੰਮ ਕਰ ਰਿਹਾ ਹੈ। ਤੀਜਾ ਰਹੱਸਮਈ ਕਾਰਨ ਤੁਹਾਡੇ ਇਸ਼ਟ ਦੇਵ ਨਾਲ ਜੁੜਿਆ ਹੈ। ਹਰ ਵਿਅਕਤੀ ਦਾ ਇੱਕ ਇਸ਼ਟ ਦੇਵ ਹੁੰਦਾ ਹੈ, ਇੱਕ ਅਜਿਹਾ ਦੇਵੀ ਜਾਂ ਦੇਵਤਾ ਦਾ ਸਵਰੂਪ ਜਿਸ ਨਾਲ ਉਸ ਦੀ ਆਤਮਾ ਦਾ ਗੂੜ੍ਹਾ ਲਗਾਅ ਹੁੰਦਾ ਹੈ। ਹੋ ਸਕਦਾ ਹੈ ਕਿ ਤੁਸੀਂ ਆਪਣੇ ਜੀਵਨ ਦੀ ਭੱਜ ਦੌੜ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਇੰਨੇ ਉਲਝ ਗਏ ਹੋ ਕਿ ਤੁਸੀਂ ਆਪਣੇ ਇਸ਼ਟ ਨੂੰ ਸਮਾਂ ਦੇਣਾ, ਉਹਨਾਂ ਦੀ ਪੂਜਾ ਅਰਚਨਾ ਕਰਨਾ ਭੁੱਲ ਗਏ ਹੋ। ਤੁਹਾਡਾ ਇਸ ਤਰ੍ਹਾਂ ਦਾ ਬ੍ਰਹਮ ਮਹੂਰਤ ਵਿੱਚ ਜਾਗਣਾ ਤੁਹਾਡੇ ਇਸ਼ਟ ਦੇਵ ਦੀ ਪੁਕਾਰ ਹੈ। ਉਹ ਤੁਹਾਨੂੰ ਯਾਦ ਦਿਲਾ ਰਹੇ ਹਨ ਕਿ ਮੈਂ ਤੁਹਾਡੀ ਉਡੀਕ ਕਰ ਰਿਹਾ ਹਾਂ।
ਇਹ ਸਮਾਂ ਸਿਰਫ ਮੇਰੇ ਲਈ ਹੈ। ਆਓ ਮੇਰੇ ਨਾਲ ਗੱਲ ਕਰੋ, ਆਪਣੇ ਮਨ ਦਾ ਬੋਝ ਹਲਕਾ ਕਰੋ। ਇਹ ਉਹ ਸਮਾਂ ਹੈ ਜਦੋਂ ਤੁਹਾਡੀ ਪ੍ਰਾਰਥਨਾ ਸਿੱਧੇ ਤੁਹਾਡੇ ਇਸ਼ਟ ਤੱਕ ਪਹੁੰਚਦੀ ਹੈ, ਬਿਨਾਂ ਕਿਸੇ ਰੁਕਾਵਟ ਦੇ। ਇਸ ਸਮੇਂ ਕੀਤੀ ਗਈ ਇੱਕ ਪੁਕਾਰ ਵੀ ਦਿਨ ਵਿੱਚ ਕੀਤੇ ਗਏ 100 ਜੱਗ ਦੇ ਬਰਾਬਰ। ਪਰਮਾਤਮਾ ਤੁਹਾਡੇ ਨਾਲ ਉਸ ਦਿਵਿਆ ਮੌਨ ਵਿੱਚ ਸੰਵਾਦ ਕਰਨਾ ਚਾਹੁੰਦੇ ਹਨ ਅਤੇ ਇਸੇ ਲਈ ਉਹ ਤੁਹਾਨੂੰ ਇਸ ਵਿਸ਼ੇਸ਼ ਸਮੇਂ ਤੇ ਜਗਾਉਂਦੇ ਹਨ। ਚੌਥਾ ਕਾਰਨ ਤੁਹਾਡੇ ਸਰੀਰ ਅਤੇ ਬ੍ਰਹਿਮੰਡ ਦੇ ਸੰਬੰਧ ਨਾਲ ਜੁੜਿਆ। ਸਾਡੇ ਪੁਰਾਣੇ ਵਿਗਿਆਨ ਆਯੁਰਵੇਦ ਦੇ ਅਨੁਸਾਰ ਸਾਡਾ ਜੀਵਨ ਪੰਜ ਤੱਤਾਂ ਪ੍ਰਿਥਵੀ, ਜਲ, ਅਗਨੀ, ਵਾਯੂ ਅਤੇ ਆਕਾਸ਼ ਨਾਲ ਮਿਲ ਕੇ ਬਣਿਆ ਹੈ ਅਤੇ ਸਾਡੇ ਸਰੀਰ ਨੂੰ ਤਿੰਨ ਦੋਸ਼ ਵਾਤ, ਪਿੱਤ ਅਤੇ ਕਫ ਸੰਤੁਲਿਤ ਰੱਖਦੇ ਹਨ। ਰਾਤ ਦਾ ਜੋ ਅੰਤਮ ਪ੍ਰਹਾਰ ਹੁੰਦਾ ਹੈ, ਯਾਨੀ ਲਗਭਗ 2 ਵਜੇ ਤੋਂ 6 ਵਜੇ ਤੱਕ ਦਾ ਸਮਾਂ, ਇਹ ਵਾਤ ਦਾ ਸਮਾਂ ਹੁੰਦਾ ਹੈ। ਵਾਤ ਦਾ ਗੁਣ ਅਤੇ ਗਤੀ ਦੇਣਾ, ਚਲਾਇਮਾਨ ਕਰਨਾ, ਸਰੀਰ ਦੇ ਮਲ ਮੂਤਰ ਜਾਂ ਵਿਸਰਜਨ ਦੀ ਵਾਤ ਦੀ ਹੀ ਕਿਰਿਆ ਹੈ। ਬ੍ਰਹਮ ਮੁਹੂਰਤ ਵਿੱਚੋਂ ਜਦੋਂ ਬ੍ਰਹਿਮੰਡ ਦੀ ਊਰਜਾ ਪ੍ਰਾਣ ਅਤੇ ਸਿਖਰ ਤੇ ਹੁੰਦੀ ਹੈ, ਤਾਂ ਉਸ ਸਰੀਰ ਦੇ ਵਾਤ ਦੋਸ਼ ਨੂੰ ਵੀ ਪ੍ਰਭਾਵਿਤ ਕਰਦੀ ਹੈ। ਇਹ ਇੱਕ ਕੁਦਰਤੀ ਸਮੰਜਸ ਹੈ। ਬ੍ਰਹਿਮੰਡੀ ਊਰਜਾ ਦਾ ਜਾਗਰਣ ਤੁਹਾਡੇ ਸਰੀਰ ਦੀ ਊਰਜਾ ਨੂੰ ਵੀ ਜਾਗਰਤ ਕਰਦਾ ਹੈ, ਜਿਸ ਨਾਲ ਵਾਤ ਦੀ ਗਤੀ ਵੱਧਦੀ ਹੈ ਅਤੇ ਤੁਹਾਨੂੰ ਮੂਤਰ ਵਿਸਰਜਨ ਦੀ ਇੱਛਾ ਹੁੰਦੀ ਹੈ। ਤਾਂ ਜਿਸ ਨੂੰ ਤੁਸੀਂ ਸਿਰਫ ਇੱਕ ਸਰੀਰਕ ਕਿਰਿਆ ਸਮਝ ਰਹੇ ਹੋ, ਉਹ ਅਸਲ ਵਿੱਚ ਤੁਹਾਡੇ ਸਰੀਰ ਦਾ ਬ੍ਰਹਿਮੰਡੀ ਘੜੀ ਨਾਲ ਤਾਲਮੇਲ ਬਿਠਾਉਂਦਾ ਹੈ। ਤੁਹਾਡਾ ਸਰੀਰ ਤੁਹਾਨੂੰ ਦੱਸ ਰਿਹਾ ਹੈ ਕਿ ਬਾਹਰ ਬ੍ਰਹਿਮੰਡ ਵਿੱਚ ਜੋ ਵਾਪਰ ਰਿਹਾ ਹੈ, ਉਹੀ ਮੇਰੇ ਅੰਦਰ ਵੀ ਵਾਪਰ ਰਿਹਾ ਹੈ। ਇਹ ਸਥੂਲ ਸਰੀਰ ਅਤੇ ਸੂਖਮ ਬ੍ਰਹਿਮੰਡ ਦੇ ਇਕਾਤਮ ਹੋਣ ਦਾ ਅਦਭੁਤ ਸਬੂਤ ਹੈ। ਤਾਂ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇ ਇਹ ਇੰਨਾ ਵੱਡਾ ਸੰਕੇਤ ਹੈ ਤਾਂ ਸਾਨੂੰ ਕਰਨਾ ਕੀ ਚਾਹੀਦਾ ਹੈ? ਇਸ ਮੌਕੇ ਦਾ ਲਾਭ ਕਿਵੇਂ ਉਠਾਉਣਾ ਚਾਹੀਦਾ ਹੈ? ਅਗਲੀ ਵਾਰ ਜਦੋਂ ਤੁਹਾਡੀ ਨੀਂਦ ਸਵੇਰੇ 3 ਤੋਂ 5 ਦੇ ਵਿਚਕਾਰ ਪਿਸ਼ਾਬ ਜਾਣ ਲਈ ਖੁੱਲ੍ਹੇ, ਤਾਂ ਇਸ ਨੂੰ ਇੱਕ ਬੋਝ ਜਾਂ ਪਰੇਸ਼ਾਨੀ ਨਾ ਸਮਝਿਓ, ਇਸ ਨੂੰ ਇੱਕ ਸੁਭਾਗ ਸਮਝਿਓ। ਇਹ ਇੱਕ ਅਜਿਹਾ ਸੁਭਾਗ ਜੋ ਕਰੋੜਾਂ ਵਿੱਚ ਕਿਸੇ ਇੱਕ ਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਠੋ ਤਾਂ ਮਨ ਵਿੱਚ ਗੁੱਸਾ ਜਾਂ ਝੁੰਝਲਾਹਟ ਨਾ ਲਿਆਓ, ਸਗੋਂ ਮਨ ਹੀ ਮਨ ਉਸ ਅਦ੍ਰਿਸ਼ ਸ਼ਕਤੀ ਨੂੰ ਧੰਨਵਾਦ ਦਿਓ ਜਿਸ ਨੇ ਤੁਹਾਨੂੰ ਇਸ ਅੰਮ੍ਰਿਤ ਵੇਲੇ ਜਗਾਇਆ। ਸ਼ਾਂਤੀ ਨਾਲ ਉੱਠ ਕੇ ਸ਼ੌਚਾਲਿਆ ਜਾਓ। ਜਦੋਂ ਤੁਸੀਂ ਵਾਪਸ ਆਓ ਤਾਂ ਤੁਰੰਤ ਬਿਸਤਰ ਤੇ ਜਾ ਕੇ ਸੌਣ ਦੀ ਕੋਸ਼ਿਸ਼ ਨਾ ਕਰੋ। ਬਸ ਇਹੀ ਉਹ ਗਲਤੀ ਹੈ ਜੋ ਤੁਸੀਂ ਹੁਣ ਤੱਕ ਕਰਦੇ ਆ ਰਹੇ ਹੋ। ਆਪਣੇ ਹੱਥ, ਪੈਰ ਅਤੇ ਮੂੰਹ ਨੂੰ ਠੰਡੇ ਪਾਣੀ ਨਾਲ ਧੋਵੋ। ਅਜਿਹਾ ਕਰਨ ਨਾਲ ਤੁਹਾਡੀ ਬਚੀ ਖੁਚੀ ਨੀਂਦ ਵੀ ਭੱਜ ਜਾਵੇਗੀ ਅਤੇ ਤੁਸੀਂ ਤਾਜ਼ਗੀ ਮਹਿਸੂਸ ਕਰੋਗੇ।
ਹੁਣ ਆਪਣੇ ਘਰ ਦੇ ਕਿਸੇ ਸ਼ਾਂਤ ਕੋਨੇ ਵਿੱਚ ਜਾਂ ਆਪਣੇ ਪੂਜਾ ਘਰ ਵਿੱਚ ਜਾ ਕੇ ਸੰਭਵ ਹੋਵੇ ਜਾਂ ਖੁੱਲ੍ਹੀ ਹਵਾ ਵਿੱਚ ਜਾ ਕੇ ਬੈਠ ਜਾਓ। ਤੁਹਾਨੂੰ ਕੋਈ ਵੱਡੀ ਊਰਜਾ ਜਾਂ ਕਰਮਕਾਂਡ ਨਹੀਂ ਕਰਨਾ, ਬਸ ਸ਼ਾਂਤ ਹੋ ਕੇ ਬੈਠ ਜਾਓ। ਆਪਣੀਆਂ ਅੱਖਾਂ ਬੰਦ ਕਰ ਲਵੋ, ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖੋ ਅਤੇ ਬਸ ਆਪਣੀਆਂ ਆਉਂਦੀਆਂ ਜਾਂਦੀਆਂ ਸਾਹਾਂ ਤੇ ਧਿਆਨ ਕੇਂਦਰਿਤ ਕਰੋ। ਮਹਿਸੂਸ ਕਰੋ ਕਿ ਜੋ ਸਾਹ ਤੁਸੀਂ ਅੰਦਰ ਲੈ ਰਹੇ ਹੋ, ਉਹ ਕੋਈ ਸਧਾਰਨ ਹਵਾ ਨਹੀਂ, ਸਗੋਂ ਇਹ ਬ੍ਰਹਮ ਮੁਹੂਰਤ ਦੀ ਦਿਵਿਆ ਪ੍ਰਾਣ ਊਰਜਾ ਹੈ ਜੋ ਤੁਹਾਡੇ ਕਣ ਕਣ ਨੂੰ ਪਵਿੱਤਰ ਕਰ ਰਹੀ ਹੈ। ਅਤੇ ਜਦੋਂ ਤੁਸੀਂ ਸਾਹ ਛੱਡ ਰਹੇ ਹੋ ਤਾਂ ਤੁਹਾਡੇ ਅੰਦਰ ਸਾਰੀ ਨਕਾਰਾਤਮਕਤਾ, ਸਾਰੇ ਵਿਚਾਰ, ਸਾਰੀਆਂ ਚਿੰਤਾਵਾਂ ਬਾਹਰ ਨਿਕਲ ਰਹੀਆਂ ਹਨ। ਕੁਝ ਪਲ ਇਸ ਮੌਨ ਵਿੱਚ ਬੈਠੋ। ਇਸ ਸਮੇਂ ਬ੍ਰਹਿਮੰਡ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦਾ ਹੈ। ਤੁਹਾਨੂੰ ਬਸ ਇੱਕ ਸ਼ਾਂਤ ਸਰੋਤਾ ਬਣਨਾ ਹੈ। ਹੋ ਸਕਦਾ ਹੈ ਤੁਹਾਡੇ ਮਨ ਵਿੱਚ ਕੋਈ ਵਿਚਾਰ ਚਮਕ ਜਾਵੇ, ਕੋਈ ਅਜਿਹਾ ਹੱਲ ਮਿਲ ਜਾਵੇ ਜਿਸ ਨੂੰ ਤੁਸੀਂ ਮਹੀਨਿਆਂ ਤੋਂ ਖੋਜ ਰਹੇ ਹੋ। ਹੋ ਸਕਦਾ ਹੈ ਤੁਹਾਨੂੰ ਆਪਣੇ ਕਿਸੇ ਪਿਆਰੇ ਦੀ ਯਾਦ ਆ ਜਾਵੇ ਜਿਸ ਨੂੰ ਤੁਹਾਡੇ ਪਿਆਰ ਅਤੇ ਸਹਾਰੇ ਦੀ ਜ਼ਰੂਰਤ ਹੈ। ਹੋ ਸਕਦਾ ਹੈ ਤੁਹਾਨੂੰ ਆਪਣੇ ਅੰਦਰ ਇੱਕ ਅਸੀਮ ਸ਼ਾਂਤੀ ਦਾ ਅਨੁਭਵ ਹੋਵੇ, ਇੱਕ ਅਜਿਹੀ ਸ਼ਾਂਤੀ ਜੋ ਤੁਸੀਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ। ਜੇ ਤੁਸੀਂ ਚਾਹੋ ਤਾਂ ਆਪਣੇ ਇਸ਼ਟ ਦੇਵ ਦਾ ਧਿਆਨ ਕਰ ਸਕਦੇ ਹੋ ਜਾਂ ਓਮ ਮੰਤਰ ਦਾ ਹੌਲੀ ਆਵਾਜ਼ ਵਿੱਚ ਜਾਪ ਕਰ ਸਕਦੇ ਹੋ। ਓਮ ਦੀ ਧੁਨੀ ਇਸ ਸਮੇਂ ਬ੍ਰਹਿਮੰਡ ਦੀ ਧੁਨੀ ਨਾਲ ਇਕਾਗਰ ਹੋ ਜਾਂਦੀ ਹੈ ਅਤੇ ਤੁਹਾਡੀ ਚੇਤਨਾ ਨੂੰ ਕਈ ਗੁਣਾ ਉੱਚਾ ਚੁੱਕ ਦਿੰਦੀ ਹੈ। ਤੁਸੀਂ ਆਪਣੇ ਪਿੱਤਰਾਂ ਨੂੰ ਵੀ ਯਾਦ ਕਰ ਸਕਦੇ ਹੋ। ਮਨ ਹੀ ਮਨ ਉਹਨਾਂ ਨੂੰ ਪ੍ਰਾਰਥਨਾ ਕਰੋ, ਹੇ ਮੇਰੇ ਪੁਰਖਿਓ, ਮੈਂ ਤੁਹਾਨੂੰ ਪ੍ਰਣਾਮ ਕਰਦਾ ਹਾਂ। ਮੇਰੇ ਅਤੇ ਮੇਰੇ ਪਰਿਵਾਰ ਤੇ ਆਪਣੀ ਕਿਰਪਾ ਤੇ ਦ੍ਰਿਸ਼ਟੀ ਬਣਾਈ ਰੱਖੋ। ਜੇ ਮੇਰੇ ਤੇ ਕੋਈ ਭੁੱਲ ਹੋਈ ਹੈ ਤਾਂ ਮੈਨੂੰ ਮੁਆਫ ਕਰੋ। ਵਿਸ਼ਵਾਸ ਮੰਨੋ, ਤੁਹਾਡੀ ਇਹ ਛੋਟੀ ਜਿਹੀ ਪ੍ਰਾਰਥਨਾ ਉਹਨਾਂ ਤੱਕ ਤੁਰੰਤ ਪਹੁੰਚੇਗੀ ਅਤੇ ਉਹਨਾਂ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਪਰਿਵਾਰ ਨੂੰ ਹਰ ਸੰਕਟ ਤੋਂ ਬਚਾਏਗਾ। ਸ਼ੁਰੂਆਤ ਵਿੱਚ ਹੋ ਸਕਦਾ ਹੈ ਤੁਹਾਡਾ ਮਨ ਭਟਕੇ, ਹੋ ਸਕਦਾ ਹੈ ਤੁਹਾਨੂੰ ਨੀਂਦ ਵਾਪਸ ਆ ਜਾਵੇ, ਪਰ ਹਾਰ ਨਾ ਮੰਨਿਓ। ਸਿਰਫ 5 ਜਾਂ 10 ਮਿੰਟ ਦੀ ਸ਼ੁਰੂਆਤ ਕਰੋ। ਹੌਲੀ-ਹੌਲੀ ਤੁਸੀਂ ਪਾਓਗੇ ਕਿ ਤੁਹਾਨੂੰ ਇਸ ਸਮੇਂ ਵਿੱਚ ਬੈਠਣਾ ਚੰਗਾ ਲੱਗਣ ਲੱਗੇਗਾ। ਤੁਹਾਡਾ ਸਰੀਰ ਅਤੇ ਮਨ ਆਪਣੇ ਆਪ ਇਸ ਦਿਵਿਆ ਮੁਲਾਕਾਤ ਲਈ ਉਤਸੁਕ ਹੋਣ ਲੱਗੇਗਾ। ਇਹ ਇੱਕ ਕ੍ਰਿਪਕ ਪ੍ਰਕਿਰਿਆ ਹੈ। ਇਹ ਤੁਹਾਡੀ ਆਤਮਾ ਦੀ ਪਿਆਸ ਹੈ ਜੋ ਹੁਣ ਜਾਗ ਉੱਠੀ ਹੈ। ਹਰ ਰਾਤ ਜਦੋਂ ਤੁਸੀਂ ਇਸ ਨਿਯਮ ਦਾ ਪਾਲਣ ਕਰੋਗੇ ਤਾਂ ਤੁਸੀਂ ਪਾਓਗੇ ਕਿ ਤੁਹਾਡੇ ਜੀਵਨ ਵਿੱਚ ਚਮਤਕਾਰੀ ਬਦਲਾਅ ਆਉਣ ਲੱਗ ਗਏ ਹਨ। ਤੁਹਾਡੇ ਚਿਹਰੇ ਤੇ ਇੱਕ ਵੱਖਰੀ ਜਿਹੀ ਤੇਜ ਆਉਣ ਲੱਗੇਗੀ। ਤੁਹਾਡੇ ਮਨ ਵਿੱਚ ਬੇਵਜ੍ਹਾ ਦੀਆਂ ਚਿੰਤਾਵਾਂ ਅਤੇ ਡਰ ਖਤਮ ਹੋਣ ਲੱਗਣਗੇ।
ਤੁਹਾਡੇ ਰੁਕੇ ਹੋਏ ਕੰਮ ਆਪਣੇ ਆਪ ਬਣਨ ਲੱਗਣਗੇ। ਲੋਕ ਤੁਹਾਡੇ ਵੱਲ ਆਕਰਸ਼ਿਤ ਹੋਣ ਲੱਗਣਗੇ ਅਤੇ ਤੁਹਾਡੇ ਤੋਂ ਸਲਾਹ ਮੰਗਣ ਲੱਗਣਗੇ। ਤੁਹਾਨੂੰ ਭਵਿੱਖ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਦਾ ਪਹਿਲਾਂ ਤੋਂ ਅਹਿਸਾਸ ਹੋਣ ਲੱਗੇਗਾ। ਇਹ ਕੋਈ ਅੰਧ ਵਿਸ਼ਵਾਸ ਨਹੀਂ, ਇਹ ਊਰਜਾ ਦਾ ਵਿਗਿਆਨ ਹੈ। ਤੁਸੀਂ ਉਸ ਸਮੇਂ ਦਾ ਸਦਉਪਯੋਗ ਕਰਨਾ ਸਿੱਖ ਲਿਆ ਜਦੋਂ ਬ੍ਰਹਿਮੰਡ ਆਪਣੀਆਂ ਸਾਰੀਆਂ ਸ਼ਕਤੀਆਂ ਲੁਟਾ ਰਿਹਾ ਹੋਵੇ। ਤੁਸੀਂ ਉਸੇ ਖਜ਼ਾਨੇ ਦੀ ਚਾਬੀ ਪਾ ਲਈ ਹੈ ਜਿਸ ਨੂੰ ਲੋਕ ਜੀਵਨ ਭਰ ਖੋਜਦੇ ਰਹਿੰਦੇ ਹਨ। ਸੋਚੋ, ਦਿਵਿਆ ਸ਼ਕਤੀ ਤੁਹਾਨੂੰ ਹਰ ਰੋਜ਼ ਇੱਕ ਮੌਕਾ ਦੇ ਰਹੀ ਹੈ। ਉਹ ਹਰ ਰੋਜ਼ ਤੁਹਾਡੇ ਦਰਵਾਜ਼ੇ ਤੇ ਦਸਤਕ ਦਿੰਦੀ ਹੈ ਅਤੇ ਤੁਸੀਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ। ਪਰ ਹੁਣ ਇਸ ਰਹੱਸ ਨੂੰ ਜਾਣਨ ਤੋਂ ਬਾਅਦ ਤੁਸੀਂ ਅਜਿਹਾ ਨਹੀਂ ਕਰੋਗੇ। ਹੁਣ ਤੁਸੀਂ ਜਾਣੋਗੇ ਕਿ ਤੁਹਾਡੀ ਨੀਂਦ ਦਾ ਟੁੱਟਣਾ ਇੱਕ ਸਮੱਸਿਆ ਨਹੀਂ, ਸਗੋਂ ਜੀਵਨ ਦਾ ਸਭ ਤੋਂ ਵੱਡਾ ਸਮਾਧਾਨ ਹੈ। ਇਹ ਇੱਕ ਸੰਕੇਤ ਹੈ ਕਿ ਤੁਸੀਂ ਸਧਾਰਨ ਮਨੁੱਖ ਨਹੀਂ ਹੋ। ਤੁਹਾਡੇ ਜੀਵਨ ਦਾ ਉਦੇਸ਼ ਸਿਰਫ ਖਾਣਾ, ਪੀਣਾ, ਸੌਣਾ ਅਤੇ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨਾ ਨਹੀਂ ਹੈ। ਤੁਹਾਡੇ ਜੀਵਨ ਦਾ ਇੱਕ ਉੱਚਤਰ ਉਦੇਸ਼ ਹੈ, ਇੱਕ ਅਧਿਆਤਮਿਕ ਟੀਚਾ ਹੈ ਅਤੇ ਉਹ ਸਮਾਂ ਆ ਗਿਆ ਹੈ ਉਸ ਟੀਚੇ ਵੱਲ ਆਪਣਾ ਪਹਿਲਾ ਕਦਮ ਵਧਾਉਣਾ। ਇਸ ਘਟਨਾ ਤੋਂ ਨਾ ਡਰੋ, ਇਸ ਨੂੰ ਗਲੇ ਲਗਾਓ। ਇਹ ਬ੍ਰਹਿਮੰਡ ਦਾ ਪਿਆਰ ਪੱਤਰ ਹੈ ਜੋ ਖਾਸ ਤੌਰ ਤੇ ਤੁਹਾਡੇ ਲਈ ਭੇਜਿਆ ਗਿਆ ਹੈ। ਇਸ ਨੂੰ ਖੋਲ੍ਹੋ, ਇਸ ਨੂੰ ਪੜ੍ਹੋ ਅਤੇ ਇਸ ਨੂੰ ਆਪਣੇ ਜੀਵਨ ਵਿੱਚ ਉਤਾਰੋ। ਤੁਸੀਂ ਪਾਓਗੇ ਕਿ ਤੁਹਾਡਾ ਜੀਵਨ ਪਹਿਲਾਂ ਵਰਗਾ ਨਹੀਂ ਰਹੇਗਾ। ਤੁਸੀਂ ਅੰਦਰੋਂ ਸ਼ਾਂਤ, ਬਾਹਰੋਂ ਸਫਲ ਅਤੇ ਆਤਮਾ ਤੋਂ ਤ੍ਰਿਪਤ ਮਹਿਸੂਸ ਕਰੋਗੇ। ਤਾਂ ਅਗਲੀ ਵਾਰ ਜਦੋਂ ਰਾਤ ਦੇ ਸਨਾਟੇ ਵਿੱਚ 3 ਤੋਂ 5 ਦੇ ਵਿਚਕਾਰ ਤੁਹਾਡੀਆਂ ਅੱਖਾਂ ਖੁੱਲਣ ਤਾਂ ਚੌਂਕਿਓ ਨਾ, ਮੁਸਕਰਾਓ ਅਤੇ ਮਨ ਵਿੱਚ ਕਹੋ, ਮੈਂ ਜਾਣਦਾ ਹਾਂ ਇਹ ਕਿਸ ਦੀ ਪੁਕਾਰ ਹੈ, ਮੈਂ ਤਿਆਰ ਹਾਂ। ਇਹ ਗਿਆਨ, ਇਹ ਰਹੱਸ ਸਾਡੇ ਪੁਰਖਿਆਂ ਨੇ ਸਾਨੂੰ ਦਿੱਤਾ ਹੈ। ਇਹ ਸਾਡੇ ਧਰਮ ਗ੍ਰੰਥਾਂ ਵਿੱਚ ਛੁਪਿਆ ਹੋਇਆ ਖਜ਼ਾਨਾ ਹੈ। ਅੱਜ ਅਸੀਂ ਸਿਰਫ ਉਸ ਖਜ਼ਾਨੇ ਵਿੱਚੋਂ ਇੱਕ ਛੋਟਾ ਜਿਹਾ ਮੋਤੀ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ ਹੈ। ਅਜਿਹੇ ਨਾ ਜਾਣੇ ਕਿੰਨੇ ਹੀ ਰਹੱਸ ਹਨ ਜੋ ਸਾਡੀ ਸੰਸਕ੍ਰਿਤੀ ਵਿੱਚ, ਸਾਡੀਆਂ ਪਰੰਪਰਾਵਾਂ ਵਿੱਚ ਛੁਪੇ ਹਨ। ਹੇ ਦੋਸਤੋ, ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।